ਅਸੀਂ Bathinda ਕ੍ਰਾਸ ਕਰ ਰਹੇ ਸੀ, ਪਰ ਜਾਮ ਇੰਨਾ ਜ਼ਿਆਦਾ ਲੱਗਿਆ ਹੋਇਆ ਨਾ, ਸਾਨੂੰ ਪੌਣਾ ਘੰਟਾ ਹੋ ਗਿਆ ਹੋਣਾ ਜਾਮ 'ਚ ਫਸੇ ਹੋਇਆਂ ਨੂੰ। ਲਾਈਟਾਂ ਵਾਲੇ ਚੌਂਕ ਵਿੱਚ ਆ ਜੀ ਤੜਕੇ ਵਿੱਚ ਤੈਨੂੰ ਮਿਲਿਆ ਕਰੂੰ। ਅੱਜ ਦੇਖੋ ਤੜਕੇ ਤੜਕੇ ਦਾ ਨਜ਼ਾਰਾ। ਫਰੈਸ਼ ਦੁੱਧ ਇੱਥੇ ਮਿਲਦਾ ਕਿਉਂਕਿ ਇੱਥੇ ਤੜਕੇ ਸੁਦਿਆਂ ਗੱਡੀ ਆਉਂਦੀ ਹੈ। ਇਹ ਆ ਜੀ ਪੈਂਚਰ ਦੀ ਦੁਕਾਨ, ਦੇਖ ਲਓ ਤੁਸੀਂ, ਕਾਰ ਦੇ ਵਿੱਚ ਹੀ ਦੁਕਾਨ ਆ ਬਾਈ ਦੀ। ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਡਰਿਜ਼ਲਿੰਗ। ਦੇਖ ਲਓ, ਐ ਹੁੰਦੀਆਂ ਮਿਹਨਤਾਂ, ਰੋਟੀ ਛੱਡਣੀ ਪੈਂਦੀ ਹੈ। ਤੇ ਸੋਨੂ ਬਾਈ ਦਾ ਤਾਂ ਰੋਜ਼ ਦਾ ਹੀ ਕੰਮ ਹੈ ਖਰ। ਹਾਂ ਬਾਈ, ਸੋਨੂ ਬਾਈ ਨੂੰ ਰਿਸ਼ਤਾ ਕਰਾਓ ਸਾਰੇ ਜਣੇ ਯਾਰ। ਯਾਰ ਨਹੀਂ ਯਾਰ, ਤਾਂ ਹੀ ਮੀਂਹ ਆਉਂਦੇ ਆ। ਆਂਹਦੇ ਹੁੰਦੇ ਨਾ ਵੀ ਯਾਰ ਦੋਸਤ ਕੋਈ ਚੰਗਾ ਮਿਲ ਜਾਏ ਤਾਂ ਸਫ਼ਰ ਵਧੀਆ ਲੰਘ ਜਾਂਦਾ। ਮੌਸਮ ਠੰਡਾ ਅੱਜ, Enjoy ਕਰੋ ਆਪਦਾ ਆਪਦਾ, ਠੀਕ ਹੈ, ਤੇ ਸੇਫਟੀ ਨਾਲ। ਤੇ ਕੋਈ ਚਿਕਨ ਪਕੌੜਾ ਵਗੈਰਾ ਖਾਓ ਕੋਈ ਨਾਲ ਇੱਕ ਇੱਕ ਛੋਟਾ ਛੋਟਾ, ਉਹ ਤੁਹਾਡੀ ਮਰਜ਼ੀ road ਅਨੁਸਾਰ। ਆਪਣੀ ਤਾਂ ਕਿਸਮਤ ਹੀ ਆਏ ਆ, ਪਤਾ ਨਹੀਂ ਕੀ ਗੱਲ ਆ, ਭਾਵੇਂ ਜਿੰਨੀ ਮਰਜ਼ੀ ਸਿਆ ਤੁਰ ਪਏ, ਲੇਟ ਹੀ ਪਹੁੰਚੀਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਅੱਜ ਦੇਖੋ ਤੜਕੇ ਤੜਕੇ ਦਾ ਨਜ਼ਾਰਾ ਹੈ ਨਾ ਘੈਂਟ ਪੂਰਾ। ਰਾਤ ਦਾ ਮੀਂਹ ਪਈ ਜਾਂਦਾ। ਬਾਕੀ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਪਿੰਡ ਤੇ ਉਮੀਦ ਕਰਦਾ ਤੁਹਾਡਾ ਅੱਜ ਦਾ ਦਿਨ ਬਹੁਤ ਵਧੀਆ ਰਹੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਾਕੀ ਹਜੇ ਉੱਠੀ ਹਾਂ, ਫਰੈਸ਼ ਫੁਸ਼ ਹੋ ਕੇ ਫਿਰ ਤੁਹਾਡੇ ਰੂਬਰੂ ਹੁੰਦੇ ਆ। ਅਸੀਂ ਆਏ ਸੀ ਅਵੀ ਵਰਗਿਆਂ ਨੂੰ ਸਕੂਲ ਡ੍ਰੌਪ ਕਰਨ, ਫਿਰ ਜਾਣਾ ਮੈਂ ਪਿੰਡ। ਤੇ ਮੈਂ ਕਿਹਾ ਚੱਲ ਨਾਲੇ ਜਾਂਦੇ ਜਾਂਦੇ ਛੋਟੇ ਭਰਾ ਨੂੰ ਮਿਲ ਲਈਏ ਤੇ ਫਿਰ ਪਿੰਡ ਜਾ ਕੇ ਤੁਹਾਡੇ ਰੂਬਰੂ ਹੋਵਾਂਗੇ। ਕੋਈ ਰਸਤੇ 'ਚ ਚੀਜ਼ ਰੂਬਰੂ ਹੋਣ ਵਾਲੀ ਹੋਈ ਤਾਂ ਪੱਕਾ, ਕਿਉਂਕਿ ਮੈਂ ਜਾ ਰਿਹਾ ਅੱਜ Blabla ਐਪ ਤੇ। ਵੈਸੇ ਤਾਂ Blabla ਬਾਰੇ ਸਭ ਨੂੰ ਪਤਾ ਹੀ ਹੈ, ਜੇ ਕਿਸੇ ਨੂੰ ਨਹੀਂ ਵੀ ਪਤਾ, ਆਹ ਸੀ ਸਕੂਲ ਅਭੀ ਦਾ, ਤਾਂ ਮੈਂ ਦੱਸ ਦਿਆਂ। ਉਹ ਐਂ ਹੁੰਦਾ ਮਤਲਬ ਜਿਵੇਂ ਮੈਂ ਇਕੱਲਾ ਪਿੰਡ ਜਾ ਰਿਹਾ, ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੈਸੇ ਦੱਸਿਆ ਹੀ ਸੀਗਾ ਵੀ ਨਾਲ ਮੈਂ ਪਾ ਦੂੰਗਾ, ਮੇਰੇ ਕੋਲ ਮਤਲਬ 4 ਸੀਟਾਂ ਵਿਹਲੀਆਂ, ਜੇ ਕਿਸੇ ਨੇ ਜਾਣਾ ਤਾਂ ਵੀ ਮੈਂ ਇੰਨਾ ਕਿਰਾਇਆ ਲਊਂਗਾ, ਐਂ ਹੁੰਦਾ। ਚਲੋ ਬਾਕੀ ਦੇਖਦੇ ਹਾਂ ਬਾਈ ਵਰਗੇ ਕਿਹੋ ਜਿਹੇ ਬੰਦੇ ਇਹਦੇ ਨਾਲ ਜਾ ਰਹੇ ਹਾਂ ਆਪਾਂ। Let's see ਦੋਸਤੋ, ਓਕੇ ਬਾਏ ਬਾਏ ਟਾਟਾ। ਪਹਿਲਾਂ ਜਾਂਦੇ ਘਰੇ ਤੇ ਉਸ ਤੋਂ ਬਾਅਦ ਥੋੜ੍ਹਾ ਬਹੁਤਾ ਖਾ ਪੀ ਕੇ ਫਿਰ ਜਾਵਾਂਗੇ ਆਪਾਂ ਪਿੰਡ ਨੂੰ। ਓਕੇ, ਬਾਕੀ ਨਾ road ਬੜੀ ਘੈਂਟ ਆ, ਤੁਹਾਨੂੰ ਵੀ ਦਿਖਾਉਣਾ ਮੈਂ। ਇਹ ਤੇ ਇੰਨੀ ਹਰਿਆਲੀ ਆ ਨਾ, ਇੰਨੇ ਸੋਹਣੇ ਸੋਹਣੇ ਦਰਖਤ ਲੱਗੇ ਆ। ਇੱਥੇ ਪਿਆ ਸੀ ਮੀਂਹ ਉਦੋਂ ਇੰਨਾ ਜ਼ਿਆਦਾ। ਵੇਖੋ ਤੁਸੀਂ ਤੜਕੇ ਤੜਕੇ ਦਾ ਨਜ਼ਾਰਾ, ਸਾਰਾ ਹਰਾ ਭਰਾ road ਤੇ ਬੱਚੇ ਆ ਰਹੇ ਆ ਵੱਡੀਆਂ ਵੱਡੀਆਂ ਕਾਰਾਂ ਤੇ, ਵੈਨਾਂ ਤੇ, ਸਾਈਕਲ ਤੇ। ਵਾਹ ਜੀ ਵਾਹ।
ਆਹ ਸਾਰੀ Road ਬਹੁਤ ਵਧੀਆ ਹੈ। ਇਹ Road ਇੱਥੋਂ ਜਿਹਾ ਲੱਗਦੀ ਹੈ ਜਿਵੇਂ ਨਹੀਂ 10 ਸੈਕਟਰ ਵਾਲੀ ਸਾਈਡ, ਜਿੱਥੇ ਆਪਣਾ ਇੱਕ ਹੋਟਲ ਲਈ ਕੀ ਨਾਮ ਉਹਦਾ, ਹੋਟਲ ਮਾਊਂਟ ਵਿਊ ਹੈ ਸ਼ਾਇਦ, ਪਤਾ ਨਹੀਂ ਪਾਰਕ ਪਲਾਜ਼ਾ ਇਹੋ ਜਿਹਾ ਕੋਈ ਨਾ, ਨਹੀਂ ਪਾਰਕ ਪਲਾਜ਼ਾ ਨਹੀਂ, ਮਾਊਂਟ ਵਿਊ ਹੀ ਹੈ। ਪਾਰਕ ਪਲਾਜ਼ਾ ਤਾਂ 17 ਚ ਹੈ। ਆਹ ਦੇਖੋ ਜ਼ਬਰਦਸਤ ਵਿਊ ਹਰਿਆਲੀ। ਲਓ ਜੀ, ਅਭੀ ਨੂੰ ਤਾਂ ਤਾਰ ਹੈ ਸਕੂਲ ਤੇ ਹੁਣ ਆਏ ਆ ਵੇਰਕਾ ਦੇ ਦੁੱਧ ਲੈਣ। ਇੱਥੇ ਮੈਂ ਹੁਣ ਬਹੁਤ ਦਿਨਾਂ ਬਾਅਦ ਆਇਆ ਕਿਉਂਕਿ ਦੁੱਧ ਅਕਸਰ ਅਸੀਂ ਸੁਸਾਇਟੀ 'ਚੋਂ ਲੈ ਲੈਂਦੇ ਸੀ, ਪਰ ਫਰੈਸ਼ ਦੁੱਧ ਇੱਥੇ ਮਿਲਦਾ ਕਿਉਂਕਿ ਇੱਥੇ ਤੜਕੇ ਸਦਿਆਂ ਗੱਡੀ ਆਉਂਦੀ ਹੈ, ਮਤਲਬ 4:30 5 ਵਜੇ। ਤੇ ਫਿਰ ਬਾਈ ਤੋਂ ਹੁਣ ਦੁੱਧ ਲੈ ਕੇ ਜਾਵਾਂਗੇ। ਤੇ ਬਾਕੀ ਇਹਨੂੰ ਸਾਰੇ ਤੁਸੀਂ ਜਾਣਦੇ ਹੋ, ਇਹ ਆ ਜੀ ਪੈਂਚਰ ਦੀ ਦੁਕਾਨ, ਦੇਖ ਲਓ ਤੁਸੀਂ, ਕਾਰ ਦੇ ਵਿੱਚ ਹੀ ਦੁਕਾਨ ਆ ਬਾਈ ਦੀ, ਟਿੰਕੂ ਨਾਮ ਬਾਈ ਦਾ। ਤੇ ਮੈਂ ਜਦੋਂ ਪਹਿਲੇ ਗੇੜੇ ਵੇਖੇ ਹੈਰਾਨ ਹੀ ਰਹਿ ਗਿਆ ਸੀ, ਮੈਂ ਕਿਹਾ ਯਾਰ ਬਾਈ ਦੀ ਦੁਕਾਨ ਆਏ ਆ, ਉਹ ਵਿੱਚ ਸਮਾਨ ਪਿਆ ਬਾਈ ਦਾ। ਵਾਹ ਜੀ ਵਾਹ, ਕਿਰਾਇਆ ਕਰੂਆ ਪਤਾ ਨਹੀਂ ਤਾਂ ਕਿਵੇਂ ਜਾਂਦਾ, ਕੋਈ ਇਹਨਾਂ ਨੂੰ ਦਿੰਦੇ ਹੋਣੇ ਜਿਹੜੇ ਹੁੰਦੇ ਇੱਥੇ ਨਗਰ ਨਿਗਮ ਵਾਲੇ ਜਾਂ ਕੁਛ ਹੋਰ ਸਿਸਟਮ ਹੋਣਾ ਇਹਦਾ, ਐਸਾ ਹੀ ਹੈ। ਬਾਕੀ ਮੌਸਮ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਡਰਿਜ਼ਲਿੰਗ। ਤੇ ਸਾਹਮਣੇ ਆ ਗਿਆ ਜੀ ਸੀਪੀ ਮਾਲ, ਅੱਜ ਮੈਂ ਇੱਥੋਂ ਚੜੂੰਗਾ। ਓਕੇ ਦੋਸਤੋ, ਫਿਲਹਾਲ ਹੁਣ ਲਈ ਇੰਨਾ ਹੀ, ਤੇ ਥੋੜ੍ਹੇ ਚਿਰ ਤਾਈਂ ਘਰੇ ਜਾ ਕੇ ਤੁਹਾਡੇ ਰੂਬਰੂ ਹੁੰਦਾ, ਫਿਰ ਮੈਂ ਆਪਦਾ ਸਫ਼ਰ ਤੈਅ ਕਰੂੰਗਾ। ਓਕੇ ਦੋਸਤੋ। ਲਓ ਜੀ, ਸੋਨੂ ਜੀ ਦੀ ਐਂਟਰੀ ਹੋ ਚੁੱਕੀ ਹੈ। ਸੋਨੂ ਜੀ ਇੱਕ ਮਹਾਨ ਇੰਜੀਨੀਅਰ, ਸਾਡੀ ਸੁਸਾਇਟੀ ਦੇ ਮਹਾਨ ਕਾਰੀਗਰ, ਲੱਗਦਾ ਨਾਲ ਐਤਕੀ ਨਵਾਂ ਬੰਦਾ ਰੱਖਿਆ ਸੋਨੂ ਬਾਈ ਨੇ। ਵਾਹ ਜੀ ਵਾਹ, ਮੀਂਹ ਪੈ ਰਿਹਾ, ਤੁਸੀਂ ਏਸੀ ਫਿੱਟ ਕਰਕੇ ਆਓ ਸੋਨੂ ਬਾਈ। ਤੇ ਬਾਈ ਇਹ ਮੈਂ ਪਹਿਲਾਂ ਨਹੀਂ ਵੇਖਿਆ ਕਦੇ,
हाँ भाई,
ਨਵੇਂ ਹੈ? ਕਦੋਂ ਰੱਖੇ ਜੌਬ ਤੇ?
10-15 दिन हो गए।
10-15 ਦਿਨ ਹੋ ਗਏ, ਮੈਨੂੰ ਤਾਂ ਪਤਾ ਨਹੀਂ ਸੀ ਬਾਈ। ਸੋਨੂ ਬਾਈ ਯਾਰ ਇੱਕ ਤੁਹਾਡੇ ਤੇ ਕੰਮ ਵੀ ਹੈ ਮੈਨੂੰ, ਕੋਈ ਪੁਰਾਣੀ ਕੇਬਲ ਪਈ ਆਈਫੋਨ ਦੀ?
ਦੱਸੋ।
ਨਹੀਂ, ਮੈਨੂੰ ਲੈਣ ਜਾਣਾ ਪਊਗਾ, ਟੁੱਟ ਗਈ ਯਾਰ ਉਹ।
ਪੁਰਾਣੀ ਤਾਂ ਨਹੀਂ ਹੋਊਗਾ।
ਵੇਖ ਲੈ ਯਾਰ, ਨਹੀਂ ਮੈਨੂੰ ਕਿਉਂ ਮੀਂਹ 'ਚ ਭਜਾਉਣਾ, ਇੰਨਾ ਕੰਮ ਤਾਂ ਕਰਦੇ ਆ ਭਰਾ ਦਾ।
ਬਲੈਂਕਟ 'ਚ ਆਰਡਰ ਮਾਰ ਦਿਓ, ਆਜੂ ਉੱਡੀ।
ਕਿਹੜੀ ਐਪ ਤੇ?
ਬਲੈਂਕਟ।
ਉਹ ਸਾਰਾ ਕੁਝ ਆ ਜਾਂਦਾ।
A to Z ਆਊਗਾ।
ਹਾਂ, ਮੈਂ ਵੀਡੀਓ ਵੀ ਪਾਈ ਸੀ ਨਾ, ਉਹ ਬੁਰਸ਼ ਵੀ ਫੜਾ ਜਾਂਦਾ ਇਕੱਲਾ।
ਹੂੰ।
ਥੋੜੇ ਸਮੇਂ ਦੇ ਵਿੱਚ ਵਿੱਚ ਆਪਾਂ ਆਰਡਰ ਕਰਦੇ ਤੁਹਾਨੂੰ ਬਾਈ। ਘਰੇ ਆਉਣ ਤੁਸੀਂ ਕਿ ਜਾਣਾ ਹੈ?
ਮੈਂ ਜਾਣਾ।
ਕਿਹੜੇ ਥਾਂ?
TDI।
TDI। TDI ਕਿਹੜੀ ਜਾਣਾ? ਆਹ ਐਸ ਕਿਓਸਟ
111।
ਠੀਕ ਹੈ ਠੀਕ ਹੈ। ਹੋਰ ਵਧੀਆ?
बढ़िया बाजी।
ਤੇ ਉਧਰ ਮੀਂਹ ਕਿੰਨਾ ਕੁ ਹੈ?
उधर तो फुल है यार, है ही नहीं इतने में।
ਹਾਂ, ਆਪਣੇ ਬਹੁਤ ਘੱਟ ਆ, ਕੱਲ੍ਹ ਵੀ ਐਂ ਹੋਇਆ ਸੀ। ਦੇਖ ਲਓ ਦੋਸਤੋ, ਅੱਜ ਫਿਰ ਮੀਂਹ ਘੱਟ ਹੈ ਇੱਥੇ।
अभी जिम है, अभी जिम है।
ਰੋਟੀ ਨਹੀਂ ਖਾਧੀ ਤੜਕੇ ਦੀ ਇਹਨੇ, ਰੋਟੀ ਨਹੀਂ ਖਾਧੀ ਯਾਰ।
खा ली मैं।
ਦੇਖ ਲਓ, ਐਂ ਹੁੰਦੀਆਂ ਮਿਹਨਤਾਂ, ਰੋਟੀ ਹਟਣੀ ਪੈਂਦੀ ਹੈ। ਤੇ ਸੋਨੂ ਬਾਈ ਦਾ ਤਾਂ ਰੋਜ਼ ਦਾ ਹੀ ਕੰਮ ਹੈ ਖਰ। ਹਾਂ ਬਾਈ, ਸੋਨੂ ਬਾਈ ਨੂੰ ਰਿਸ਼ਤਾ ਕਰਾਓ ਸਾਰੇ ਜਣੇ ਯਾਰ। ਹੱਸੀ ਜਾਂਦੇ, ਗੱਲ ਚੱਲੀ ਜਾਂਦੀ ਸਾਡੀ। ਜਲਦੀ ਆਖਦੇ ਹੁੰਦੇ ਨੇ, ਚੰਗੇ ਕੰਮ 'ਚ ਦੇਰੀ ਤਾਂ ਲੱਗਦੀ ਹੁੰਦੀ ਹੈ। ਵਾਹ ਜੀ ਵਾਹ, ਸੋਨੂ ਦੀ ਕਿੱਟ ਜਿਹਦੇ 'ਚ ਪਤਾ ਨਹੀਂ ਕੀ ਕੁਝ ਲੁਕੋਈ ਬੈਠੇ ਆ। ਕਿਉਂ ਸੋਨੂ ਬਾਈ? ਹੋਰ ਸ਼ਰਮਾ ਕਿੱਧਰ ਰਹੇ ਅੱਜ?
कुछ नहीं।
ਸਤਨਾਮ ਕਿੱਧਰ ਗਿਆ?
वो भी आ रहे हैं।
ਉਹ ਕਿਹੜੇ ਪਾਸੇ ਅੱਜ?
वो ਨਾਲ ਹੀ ਸੀ।
ਅੱਛਾ, ਗਾੜੀ ਅੰਦਰ ਲਗਾ ਰੱਖੀ ਤੁਹਾਡੇ ਲਈ ਅੱਜ। ਮੈਂ ਕਿਹਾ ਜਹਾਜ਼ ਹੀ ਆ ਗਿਆ ਕਿਤੇ, ਨਹੀਂ ਟ੍ਰੇਨ ਤੇਜ਼। ਚਲੋ ਜੀ, ਹੋਰ ਆਂਟੀ ਅੰਕਲ ਜੀ ਕਿੱਧਰ ਗਏ?
ਉਹ ਅੰਕਲ ਪਿੱਛੇ ਆ ਉਹਦੇ ਕੋਲ।
ਕਰੀਏ ਮਿੱਕੀ ਨਹਾ ਰਿਹਾ ਅੱਜ ਤਾਂ ਸ਼ਾਂਤ ਆ ਨਾ।
ਹਾਂ, ਘਰੇ ਹੀ ਆ। ਮਿੱਕੀ ਨਹਾ ਰਿਹਾ। ਹਾਂ।
ਆ ਜਾਓ ਬਾਹਰ ਦਾ ਨਜ਼ਾਰਾ ਵੇਹਨੇ ਆ। ਕਿੱਧਰ ਗਿਆ? ਫੋਨ 'ਤੇ ਬਿਜੀ ਹੋ ਗਿਆ। ਆ ਰੋਟੀ ਨੂੰ ਜ਼ਿਆਦਾ ਸੋਨੂ ਬਾਈ ਨੂੰ ਆਇਆ ਵੀ ਅਗਲਾ ਕੰਮ ਮੈਂ ਫੜਾਂ। ਚਲੋ ਹੋਣਾ ਵੀ ਚਾਹੀਦਾ, ਆਪਦੇ ਕੰਮ 'ਚ ਘੋਲ ਨਹੀਂ ਕਰਨੀ ਚਾਹੀਦੀ ਤੇ ਬੰਦੇ ਨੂੰ ਆਪਦੇ ਕੰਮ 'ਚ ਹਮੇਸ਼ਾ ਐਂ ਰਹਿਣਾ ਚਾਹੀਦਾ ਤਿਆਰ ਬਰ ਤਿਆਰ, ਵੀ ਜਦੋਂ ਵੀ ਫੋਨ ਆ ਗਿਆ ਨਾਲ ਦੀ ਨਾਲ ਰੈਡੀ ਮਿਲਾਂਗੇ। ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਵੈਸੇ ਮੀਂਹ ਤੋਂ ਬਾਅਦ ਨਾ ਬੂਟੇ ਬਾਟੇ ਸਾਰੇ ਚਮਕਣ ਲੱਗ ਜਾਂਦੇ ਆ। ਕੈਸੇ ਭਾਈ ਸਾਹਿਬ? ਬੜੀਆ। ਹਾਂ ਬਈ, ਆ ਬਾਈ ਜੀ ਨੂੰ ਗੱਡੀਆਂ ਦਾ ਬਹੁਤ ਸ਼ੌਂਕ ਹੈ ਤੇ ਗੱਡੀ ਸ਼ਿੰਗਾਰ ਕੇ ਰੱਖਦੇ ਆ। ਸਤਨਾਮ ਬਾਈ, ਕੀ ਹਾਲ ਹੈ?
ਹਾਂ ਬਾਈ ਵਧੀਆ, ਤੁਸੀਂ ਸੁਣਾਓ?
ਠੀਕ ਹੋ? ਪੂਰੀ ਚਮਕਦੀ ਹੁੰਦੀ ਹੈ ਬਾਈ ਦੀ ਗੱਡੀ। ਗੱਡੀ ਆ ਤੇ ਲੈਣੀ ਸੌਖੀ ਹੈ ਤੇ ਚਮਕਾ ਕੇ ਰੱਖਣੀ ਬਹੁਤ ਔਖੀ ਹੈ। ਤੇ ਚਾਚਾ ਜੀ ਵੀ ਆਈ ਹੈ, ਹੈ ਨਾ ਨਜ਼ਾਰਾ ਪੂਰਾ। ਲਾਈਟਾਂ ਵਾਲੇ ਚੌਂਕ ਵਿੱਚ ਆ ਜੀ ਤੜਕੇ ਵਿੱਚ ਤੈਨੂੰ ਮਿਲਿਆ ਕਰੂੰ। ਵਾਹ ਜੀ ਵਾਹ, ਇਹ ਆ ਲਾਈਟਾਂ ਵਾਲਾ ਚੌਂਕ। ਬੰਦਾ ਕਰ ਲਾਈਟਾਂ ਵਾਲੇ ਚੌਂਕ ਹੀ ਆ ਸਾਰੇ। ਬਾਕੀ ਯਾਰ ਮੌਸਮ ਦੇਖੋ ਤੇ ਹਰਿਆਲੀ ਵੇਖੋ, ਹੋਰ ਗੱਲਾਂ ਦੀਆਂ ਗੱਲਾਂ। ਕਿਆ ਨਜ਼ਾਰਾ ਹੈ, ਤਾਂ ਹੀ ਮੀਂਹ ਆਉਂਦੇ ਆ। ਜਦੋਂ ਇਹੋ ਜਿਹਾ ਮੌਸਮ ਹੋਵੇ ਨਾ, ਫਿਰ ਹਵਾ ਦੇ ਵਿੱਚ ਫਿਲਟਰ ਐਡ ਹੋ ਜਾਂਦਾ। ਹੁਣ ਜਿਵੇਂ ਲੰਡਨ ਹੈ ਜਾਂ ਕੈਨੇਡਾ ਹੈ, ਉੱਥੇ ਕੋਈ ਬੰਦਾ ਫੋਟੋ ਖਿੱਚਦਾ ਨਾ, ਬੜੀ ਸੋਹਣੀ ਆਉਂਦੀ ਹੈ, ਕੁਦਰਤੀ ਆਉਂਦੀ ਹੈ, ਉਹ ਹਵਾ 'ਚ ਫਿਲਟਰ ਹੁੰਦਾ, ਬੜੀ ਸਾਫ਼ ਫੋਟੋ ਆਉਂਦੀ ਹੈ ਜੀ। ਬਾਕੀ ਵੀ ਭੀੜ ਭੜੱਕਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਮੈਂ ਖੜਾ ਜੀ ਇਸ ਟਾਈਮ ਏਅਰਪੋਰਟ Road ਤੇ, ਤੇ ਇੱਥੇ ਇੰਨਾ ਜ਼ਿਆਦਾ ਰਸ਼ ਹੁੰਦਾ ਨਾ, ਗੱਲਾਂ ਹੀ ਛੱਡ ਦਿਓ। ਜਿੰਨਾ ਚਿਰ ਆਪਾਂ ਚੌਂਕ ਨਹੀਂ ਲੰਘਦੇ ਏਅਰਪੋਰਟ ਵਾਲਾ, ਓਨਾ ਚਿਰ ਤਾਂ ਸਾਹ ਨਹੀਂ ਆਉਂਦਾ। ਹਾਂਜੀ ਦੋਸਤੋ, ਲਗਭਗ ਅਸੀਂ Bathinda ਏ ਪਹੁੰਚਣ ਵਾਲੇ ਹਾਂ। ਰਸਤੇ 'ਚ ਗੱਲਾਂ ਬਾਤਾਂ ਕਰੀਆਂ ਬਾਈ, ਬੜੇ ਘੈਂਟ ਯਾਰ ਦੋਸਤ ਮਿਲੇ ਤੇ ਬਾਈ ਵਰਗੇ ਵੀ ਮੇਰੇ ਨਾਲ ਦੇ ਹੀ ਹੈ, ਆਪਣੇ ਏਰੀਏ ਤੋਂ ਬਾਈ ਵਰਗੇ। ਬਾਈ ਦੀਪਕ, ਕੀ ਹਾਲ ਹੈ ਦੀਪਕ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਤੇ ਵਧੀਆ ਬਾਈ। ਬਾਕੀ ਬਾਈ ਮਗਰ ਬੈਠੇ ਆਪਣੇ ਪ੍ਰਭ।
ਹੈਲੋ ਬਾਈ।
ਹੋਰ ਠੀਕ ਹੋ ਪ੍ਰਭ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ। ਤੇ ਬੰਦੇ ਵੀ ਘੈਂਟ ਆ ਤੇ ਆਂਹਦੇ ਹੁੰਦੇ ਨਾ ਵੀ ਯਾਰ ਦੋਸਤ ਕੋਈ ਚੰਗਾ ਮਿਲ ਜਾਏ ਤਾਂ ਸਫ਼ਰ ਵਧੀਆ ਲੰਘ ਜਾਂਦਾ। ਤੇ ਰਾਸਤੇ 'ਚ ਗੱਲਾਂ ਗੁੱਲਾਂ ਕਰੀਆਂ, ਬਲੌਗ ਅਸੀਂ ਤਾਂ ਜ਼ਿਆਦਾ ਬਣਾਇਆ ਨਹੀਂ, ਤੁਹਾਨੂੰ ਹੈਰੀ ਬਾਈ ਨਾਲ ਮਿਲਾਉਂਦੇ ਤੇ ਸੰਡੇ ਮਿਲਾਵਾਂਗੇ ਬਾਈ ਨਾਲ। ਤੇ ਬਾਕੀ ਦੋਸਤੋ ਪਹੁੰਚ ਕੇ ਫਿਰ ਤੁਹਾਡੇ ਹੁੰਨੇ ਰੂਬਰੂ। ਲੋ ਵੀ ਦੋਸਤੋ, ਅਸੀਂ Bathinda ਕ੍ਰਾਸ ਕਰ ਰਹੇ ਸੀ, ਪਰ ਜਾਮ ਇੰਨਾ ਜ਼ਿਆਦਾ ਲੱਗਿਆ ਹੋਇਆ ਨਾ, ਸਾਨੂੰ ਪੌਣਾ ਘੰਟਾ ਹੋ ਗਿਆ ਹੁਣ ਜਾਮ 'ਚ ਫਸੇ ਹੋਇਆਂ ਨੂੰ। ਸਾਰੀ ਲਾਈਨ ਆ ਹਨਾ, Bathinda ਨੂੰ ਰਸਤਾ ਅਸਲ ਬੰਦ ਹੈ। ਅਸੀਂ ਜਾ ਰਹੇ ਹਾਂ ਹੁਣ ਇੱਧਰ ਦੀ, ਜਿਹੜਾ ਜੋਧਪੁਰ ਹੈ ਮੈਨੂੰ ਲੱਗਦਾ ਜੱਸੀ ਵਿੱਚ ਦੀ, ਤੇ ਇੰਨਾ ਜ਼ਿਆਦਾ ਬੁਰਾ ਹਾਲ ਆ Road ਤੁਸੀਂ ਵੇਖੋ ਪਹਿਲਾਂ ਤਾਂ। ਹੁਣ ਇੱਥੇ ਗੱਡੀ ਜਾਂ ਤਾਂ ਆ ਸਕਦੀ ਹੈ ਜਾਂ ਜਾ ਸਕਦੀ ਹੈ, ਜਾਮ ਲੱਗਣਾ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ।
ਤੇ ਪਤਾ ਨਹੀਂ ਕਿਉਂ ਅੱਜ Bathinda ਬੰਦ ਕਰ ਰੱਖਿਆ ਹੈ। ਹੁਣ ਮੇਰਾ ਦੋਸਤ ਮਿਲਿਆ ਸੀ ਗੋਬਿੰਦਪੁਰੇ ਤੋਂ, ਤੇ ਉਹਦਾ ਤਾਂ ਪਿੰਡ ਜਮਾਂ ਨਾਲ ਹੀ ਸੀ, ਉਹ ਤਾਂ ਐਂ ਹੋ ਗਿਆ ਜਿਵੇਂ ਘਰੇ ਆ ਕੇ ਬੰਦੇ ਨੇ ਗੇਟ ਬੰਦ ਕਰ ਲਿਆ ਹੋਵੇ। ਉਹ ਤਾਂ ਜਮਾਂ ਬਾਹਰ ਚੋਂ ਮੁੜ ਕੇ ਆਇਆ ਬਠਿੰਡੇ ਤੋਂ। Bathinda ਬੰਦ ਹੈ ਤੇ ਪਤਾ ਨਹੀਂ ਕਦੋਂ ਤੱਕ ਚੱਲੂਗਾ, ਦੇਖਦੇ ਹਾਂ। ਬਾਕੀ ਆਹ ਵੀ ਵਿਚਾਰਾ ਬਠਿੰਡੇ ਦਾ 03, ਇਹ ਵੀ ਹੁਣ ਉੱਤੋਂ ਦੀ ਵਲ ਕੇ ਆਈ ਜਾਂਦਾ। ਬਥੇਰਾ ਟਾਈਮ ਖਰਾਬ ਹੋ ਗਿਆ, ਹੁਣ ਨੂੰ ਤਾਂ ਘਰੋਂ ਦੇ ਘਰੇ ਪਹੁੰਚੇ ਹੁੰਦੇ, ਮੈਗੀ ਸ਼ੈਗੀ ਖਾਧੀ ਹੁੰਦੀ। ਚਲੋ ਬਾਕੀ ਮੀਂਹ ਪੈ ਰਿਹਾ ਤੁਹਾਡੇ ਸਾਹਮਣੇ ਹੈ ਲਗਾਤਾਰ, ਮੌਸਮ ਠੰਡਾ ਅੱਜ, Enjoy ਕਰੋ ਆਪਦਾ ਆਪਦਾ, ਠੀਕ ਹੈ, ਤੇ ਸੇਫਟੀ ਨਾਲ। ਤੇ ਕੋਈ ਚਿਕਨ ਪਕੌੜਾ ਵਗੈਰਾ ਖਾਓ ਕੋਈ ਨਾਲ ਇੱਕ ਇੱਕ ਛੋਟਾ ਛੋਟਾ, ਉਹ ਤੁਹਾਡੀ ਮਰਜ਼ੀ, ਰੋਡ ਅਨੁਸਾਰ ਸਰੀਰ 'ਚ ਗਰਮੈਸ਼ ਪੈਦਾ ਕਰੋ। ਓਕੇ ਦੋਸਤੋ, Enjoy ਕਰੋ ਠੰਡ ਨੂੰ, ਬਾਏ ਬਾਏ, ਟਾਟਾ। ਲੜਾਈ ਝਗੜਾ ਨਹੀਂ ਕਰਨਾ, ਟਾਈਮ ਨਾਲ Enjoy ਕਰਕੇ ਘਰੇ ਜਾਓ, ਰੋਟੀ ਪਾਣੀ ਖਾਓ, ਤੇ ਜੇ ਲਾਈਟ ਹੈਗੀ ਤੇ ਛੱਡ ਕੇ ਪੈ ਜਾਓ, ਕਿਉਂਕਿ ਹੁਮਸ ਬਹੁਤ ਬਣੂਗੀ ਅੱਜ ਰਾਤ ਨੂੰ। ਫਾਈਨਲੀ ਪਿੰਡ ਪਹੁੰਚ ਗਏ। ਆਪਣੀ ਤਾਂ ਕਿਸਮਤ ਹੀ ਆਏ ਆ, ਪਤਾ ਨਹੀਂ ਕੀ ਗੱਲ ਆ, ਭਾਵੇਂ ਜਿੰਨੀ ਮਰਜ਼ੀ ਸੁਦਿਆਂ ਤੁਰ ਪਏ, ਲੇਟ ਹੀ ਪਹੁੰਚੀਦਾ। ਚਲੋ ਫਿਲਹਾਲ ਪਹੁੰਚ ਗਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।